ਅੱਗੇ ਜਾ ਕੇ ਪੜ੍ਹਿਓ, ਆਖਰੀ ਪੰਕਤੀ ਪੜ੍ਹਿਓ ਇਸ ਸ਼ਬਦ ਦੀ, ਠੀਕ ਹੈ? 468 ਅੰਗ ਤੇ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਕਹਿੰਦੇ ਕੂੜ ਰਾਜਾ, ਕਹਿੰਦਾ ਜਿਹੜਾ ਰਾਜਾ ਨਾ ਰਾਜ ਕਰਦਾ ਪਿਆ, ਇਹ ਝੂਠ ਹੈ, ਇਹ ਰਾਜ ਝੂਠ ਹੈ। ਕੂੜ ਪਰਜਾ, ਕਹਿੰਦਾ ਉਸ ਰਾਜੇ ਦੇ ਅਧੀਨ ਜਿਹਦੇ ਉੱਤੇ ਰਾਜ ਕਰਨ ਡਿਆ ਵੀ ਝੂਠ ਹੈ, ਉਹ ਵੀ ਛਲ ਹੀ ਹੈ, ਫਰੇਬ ਹੀ ਹੈ। ਕਹਿੰਦਾ ਕਿਵੇਂ? ਕਹਿੰਦਾ ਇਹ ਸਭ ਕੁਝ ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ। ਕਹਿੰਦਾ ਜਿਵੇਂ ਕੋਈ ਮਦਾਰੀ ਸੀ, ਠੀਕ ਹੈ, ਉਹਨੇ ਕਬੂਤਰ ਬਣਾਤਾ, ਨਾ ਉਹਦੇ ਕੰਮ ਦਾ ਹੈ, ਨਾ ਤੁਹਾਡੇ ਕਿਸੇ ਕੰਮ ਦਾ ਹੈ, ਸਿਰਫ ਵੇਖਣ ਨੂੰ 2-4 ਮਿੰਟ ਲਈ ਹੈ, ਠੀਕ ਹੈ। ਉਹਦੇ ਕੋਲ ਕਬੂਤਰ ਨਹੀਂ ਹੈਗਾ ਤੇ ਨਾ ਕੋਈ ਮਦਾਰੀ ਨਾਲ ਹੀ ਲੈ ਕੇ ਗਿਆ। ਉਹ 2-4 ਮਿੰਟ ਤੁਹਾਨੂੰ ਕੱਢ ਕੇ ਦਿਖਾਤਾ ਉਹ ਟੋਕਰੀ 'ਚੋਂ, ਜਦੋਂ ਜੀ ਕਬੂਤਰ ਦੇਖ ਲਓ ਜੀ, ਤੁਸੀਂ ਤਾੜੀਆਂ ਵਜਾਤੀਆਂ ਵੀ ਕਮਾਲ ਹੈ। 5 ਮਿੰਟਾਂ ਬਾਅਦ ਉਹਨੇ ਕਬੂਤਰ ਦਾ ਕੁਝ ਹੋਰ ਬਣਾਤਾ। ਮਦਾਰੀ ਕੋਲ ਕੋਈ ਪੱਕੀ ਚੀਜ਼ ਨਹੀਂ ਹੁੰਦੀ। ਤੇ ਗੁਰੂ ਸਾਹਿਬ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਸੰਸਾਰ ਵੀ ਇੱਕ ਮਦਾਰੀ ਦੀ ਖੇਡ ਹੀ ਹੈ। ਕਹਿੰਦਾ ਕਿਵੇਂ? ਕਹਿੰਦਾ ਮਾਰ ਝਾਤੀ, ਜਿਵੇਂ ਉਹਨੇ ਕਬੂਤਰ ਬਣਾਤਾ ਤੇ ਕਦੀ ਰੁਪਈਆ ਬਣਾਤਾ ਤੇ ਕਦੀ ਕੁਝ ਬਣਾਤਾ। ਕਹਿੰਦਾ ਇਦਾਂ ਹੀ ਪਰਮਾਤਮਾ ਨੇ ਕਦੀ ਇਨਸਾਨ ਬਣਾਤਾ, ਕਦੀ ਡੰਗਰ ਬਣਾਤਾ, ਕਦੀ ਕੋਈ ਘੋੜਾ ਬਣਾਤਾ, ਕਦੀ ਹਾਥੀ ਬਣਾਤਾ। ਪਰ ਸਦਕੇ ਜਾਵਾਂ, ਐਵੇਂ ਭੁਲੇਖੇ 'ਚ ਹੀ ਉਹ। ਕਹਿੰਦਾ ਕਿਉਂ? ਕਹਿੰਦਾ ਉਹ ਕਦੀ ਕਬੂਤਰ ਨਾਲ ਲੈ ਕੇ ਗਿਆ ਨਹੀਂ। ਕਹਿੰਦਾ ਜਿਹੜੀ ਮਰਜ਼ੀ ਸ੍ਰਿਸ਼ਟੀ ਬਣਾਈ, ਉਹਨੂੰ ਪਰਮਾਤਮਾ ਵਾਲੇ ਪਾਸੇ ਜਾਈਦਾ, ਕੋਈ ਚੀਜ਼ ਨਾਲ ਨਹੀਂ ਜਾਂਦੀ, ਸਿਰਫ ਐਵੇਂ ਹੀ ਹੈ, ਛਲ ਹੀ ਹੈ। ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ, ਨਾਨਕ ਵਖਾਣੈ ਬੇਨਤੀ ਤੁਧ ਬਾਝ ਕੂੜੋ ਕੂੜ। ਦੱਸੋ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਮੈਂ ਤੁਹਾਡੇ ਚਰਨਾਂ 'ਚ ਨਾ ਇੱਕ ਬੇਨਤੀ ਕਰਦਾ, ਠੀਕ ਆ, ਤੇ ਵਖਾਣੇ ਦਾ ਭਾਵ ਮੈਂ ਵਿਚਾਰ ਤੁਹਾਨੂੰ ਦੱਸਦਾ। ਦੱਸੋ ਪਾਤਸ਼ਾਹ। ਕਿ ਤੁਧ ਬਾਝੋਂ ਕੂੜੋ ਕੂੜ। ਕਹਿੰਦਾ ਪਰਮਾਤਮਾ ਤੇਰੇ ਤੋਂ ਬਗੈਰ ਸਭ ਕੁਝ ਝੂਠ ਆ। ਇਹਦਾ ਮਤਲਬ ਜੇ ਤੂੰ ਮਿਲ ਪਿਆ ਤੇ ਕੋਈ ਸੱਚਾਈ ਹੋ ਸਕਦੀ ਹੈ, ਕੋਈ ਸੱਚ ਹੋ ਸਕਦਾ ਹੈ। ਜੇ ਤੇਰੇ ਨਾਲ ਦੋਸਤੀ ਨਹੀਂ, ਤੂੰ ਮਿਲਾਪ ਨਹੀਂ ਕੀਤਾ, ਤੂੰ ਸਾਨੂੰ ਦਿਸਿਆ ਨਹੀਂ, ਸਭ ਕੁਝ ਝੂਠ ਹੈ। ਦੇਖੋ, ਕਹਿੰਦਾ ਇਹ ਝੂਠ ਵੀ ਸੱਚ ਹੋ ਸਕਦਾ ਹੈ। ਕਿਉਂ? ਪੜ੍ਹੋ ਧਿਆਨ ਨਾਲ। ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਕਿੱਧਰ ਭੱਜ ਲਓਗੇ? ਹੈ ਨਾ ਬੁਝਾਰਤ? ਗੁਰੂ ਸਾਹਿਬ ਤੁਸੀਂ ਹੁਣੇ ਕਿਹਾ ਵੀ ਸਭ ਕੁਝ ਕੂੜ ਆ, ਤੇ ਹੁਣੇ ਤੁਸੀਂ ਸੰਸਾਰ ਨੂੰ ਸੱਚ ਕਹਿਤਾ ਫੜ ਕੇ। ਕਹਿੰਦੇ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਕਹਿੰਦਾ ਇਹ ਸੰਸਾਰ ਜਿਹੜਾ ਜਿੰਨਾ ਬਣਾਇਆ, ਸੱਚੇ ਦੀ ਕੋਠੜੀ ਹੈ ਤੇ ਉਹਦੇ ਵਿੱਚ ਵਾਸ ਆ। ਪਰ ਕਦੋਂ? ਕਹਿੰਦਾ ਜੇ ਤੂੰ ਮਿਲਿਆ ਤੇ ਸਭ ਸੱਚ ਹੈ, ਜੇ ਤੇਰਾ ਮੇਰਾ ਮਿਲਾਪ ਨਹੀਂ ਤੇ ਸਭ ਕੁਝ ਹੀ ਝੂਠ ਹੈ। ਤੁਧ ਬਾਝੋਂ ਕੂੜੋ ਕੂੜ, ਤੇਰੇ ਤੋਂ ਬਗੈਰ ਸਭ ਝੂਠ ਹੈ। ਉਹ ਫੜਨਾ ਤਾਂ ਆਪਾਂ ਗੱਲਾਂ ਤਾਂ ਆਹ ਵਾਲੀਆਂ ਨੇ ਨਾ ਜੀ। ਸੋ ਪਾਤਸ਼ਾਹ ਕੀ ਕਹਿਣ ਲੱਗੇ?